ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਦਾਸ ਧੀਰ ਸਾਹਿਬ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਯੂਨਿਟ ਆਦਮਪੁਰ ਪ੍ਰਧਾਨ ਜੀ। ਸੋ ਸਾਥੀਓ, ਫਿਲੌਰ ਦੇ ਹਲਕਾ ਪਿੰਡ ਨੰਗਲ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ, ਜਿਸ ਦੀ ਪੁਸ਼ਟੀ ਗੁਰਪੰਗਤ ਸਿੰਘ ਪੰਨੂ USA ਨੇ ਕੀਤੀ ਔਰ ਬਹੁਤ ਹੀ ਉਸਨੇ ਭੱਦੀ ਸ਼ਬਦਾਵਲੀ ਬੋਲੀ। ਔਰ ਅਸੀਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਆਲ ਪੰਜਾਬ ਇਸ ਵੀਡੀਓ ਦਾ ਔਰ ਸਟੈਚੂ ਤੇ ਲਿਖਣ ਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਸ਼ਰਾਰਤੀ ਅਨਸਰ ਜਲਦੀ ਤੋਂ ਜਲਦੀ ਲੱਭ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਇੱਥੇ ਹੀ ਗੁਰਪੰਗਤ ਸਿੰਘ ਪੰਨੂ ਨੂੰ ਅਸੀਂ ਖੁੱਲ੍ਹੀ ਚੇਤਾਵਨੀ ਦਿੰਦੇ ਹਾਂ ਕਿ ਜੇ ਤੇਰੇ ਵਿੱਚ ਦਮ ਹੈ ਤੇ ਆ ਇੰਡੀਆ ਦੀ ਧਰਤੀ ਤੇ, ਥਾਂ ਵੀ ਤੇਰਾ ਹੋਊਗਾ, ਟਾਈਮ ਵੀ ਤੇਰਾ ਹੋਊਗਾ, ਟਾਈਮ ਵੀ ਡਿਸਾਈਡ ਤੂੰ ਕਰ ਲਾ, ਤੂੰ ਸਾਨੂੰ ਦੱਸ ਅਸੀਂ ਕਿੱਥੇ ਆਈਏ, ਜਾਂ ਤਾਂ ਤੂੰ ਹੋਏਗਾ ਜਾਂ ਅਸੀਂ ਹੋਵਾਂਗੇ। ਕਿਉਂਕਿ ਜਿਨ੍ਹਾਂ ਨੂੰ ਤੂੰ ਦਲਿਤ ਦਲਿਤ ਕਹਿ ਰਿਹਾ ਨਾ, ਇਹ ਦਲਿਤ 2009 ਦੇ ਵਿੱਚ ਇੱਕ ਛੋਟਾ ਜਿਹਾ ਟ੍ਰੇਲਰ ਤੁਹਾਨੂੰ ਦਿਖਾ ਲਿਆ ਸੀ ਔਰ ਪੂਰੇ ਇੰਡੀਆ ਹਿਲਾ ਕੇ ਰੱਖਤਾ ਸੀ। ਇੰਡੀਆ ਕੀ, ਪੂਰਾ ਵਰਲਡ ਦੇ ਵਿੱਚ ਪਤਾ ਲੱਗ ਗਿਆ ਸੀਗਾ ਕਿ ਇਹ ਕੌਮਾਂ ਹੈ। ਸ੍ਰਿਸ਼ਟੀ ਕਰਤੇ ਭਗਵਾਨ ਵਾਲਮੀਕ ਮਹਾਰਾਜ ਜੀ ਅਤੇ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਪੰਥੀ ਸਦਨਾ ਸੈਨ ਜੀ, ਪੀਪਾ ਜੀ, ਇਹਨਾਂ ਦੇ ਸ਼ਰਧਾਲੂ ਜਿਹੜੇ, ਜਿਨ੍ਹਾਂ ਨੂੰ ਤੂੰ ਦਲਿਤ ਕਹਿਣਾ, ਇਹ ਜੇ ਆਪਣੀ ਆਈ ਤੇ ਆ ਗਏ ਨਾ, ਤੇ ਤੁਹਾਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਗੁਰਪੰਗਤ ਪੰਨੂ, ਤੂੰ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ, ਪੰਜਾਬ ਦਾ ਭਾਈਚਾਰਕ ਸਾਂਝ ਜਿਹੜੀ ਆ ਉਹ ਤੂੰ ਖਰਾਬ ਕਰ ਰਿਹਾ। ਜੇ ਤੇਰੇ 'ਚ ਹਿੰਮਤ ਹੈ ਤਾਂ ਅਸੀਂ ਫੇਰ ਤੈਨੂੰ ਵਾਰਨਿੰਗ ਦਿੰਦੇ ਹਾਂ ਕਿ ਆ ਦੱਸ ਸਾਨੂੰ ਕਿੱਥੇ ਮਿਲੇਗਾ। ਤੈਨੂੰ ਦੱਸ ਦਈਏ ਕਿ ਤੇਰੇ ਬਾਜੂਆਂ 'ਚ ਇੰਨਾ ਦਮ ਹੈ ਜਾਂ ਇਹਨਾਂ ਦਲਿਤਾਂ ਦੇ ਬਾਜੂਆਂ 'ਚ ਇੰਨਾ ਦਮ ਹੈ।
ਕੁੱਤੇ ਵਾਂਗੂ ਭੌਂਕਦਾ ਤੂੰ, ਜੇ ਇੰਨੀ ਹਿੰਮਤ ਆ ਤੇ ਇੱਕ ਵਾਰੀ ਸਾਹਮਣੇ ਆ। ਔਰ ਤੂੰ ਕਹਿੰਦਾ 14 ਅਪ੍ਰੈਲ ਨੂੰ ਪੰਜਾਬ ਦੇ ਵਿੱਚ ਪੂਰੇ ਸਟੈਚੂ ਜਿਹੜੇ ਉਤਾਰੇ ਜਾਣਗੇ, ਲਾਹੇ ਜਾਣਗੇ। ਜਿੰਨੇ ਵੀ ਤੇਰੀ ਹਿੰਮਤ ਆ ਜਾਂ ਤੇਰੇ ਸਾਥੀ ਜਿਹੜੇ ਆ, ਉਹਨਾਂ ਨੂੰ ਕਹੀਓ ਕਿ 14 ਅਪ੍ਰੈਲ ਨੂੰ ਆ ਜਾਣ, ਸਟੈਚੂ ਨੂੰ ਟੱਚ ਕਰਕੇ ਦਿਖਾ ਲੈਣ। ਕਿਸੇ ਵੀ, ਜਿੰਨੇ ਵੀ ਪੰਜਾਬ ਦੇ ਸਟੈਚੂ ਲੱਗੇ, ਕਿਸੇ ਇੱਕ ਨੂੰ ਵੀ ਟੱਚ ਕਰਕੇ ਦਿਖਾ ਲੈਣ, ਫਿਰ ਪਤਾ ਲੱਗਦਾ ਵੀ ਕੀ ਹੈ। ਹਨੇਰੇ ਦੇ ਵਿੱਚ ਤਾਂ ਬਥੇਰੇ ਕੁੱਤੇ ਭੌਂਕਦੇ ਆ। ਸੋ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਹੈ, ਇਹਨਾਂ ਤੇ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਤਾਂ ਕਿ ਪੰਜਾਬ ਦਾ ਮਾਹੌਲ, ਪੰਜਾਬ ਦਾ ਭਾਈਚਾਰਕ ਸਾਂਝ ਖਰਾਬ ਨਾ ਹੋਵੇ, ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਸੋ ਇੰਨਾ ਕਹਿੰਦਾ ਹੋਇਆ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਯੂਨਿਟ ਆਦਮਪੁਰ ਧੀਰ ਸਾਹਿਬ ਵੱਲੋਂ ਇਜਾਜ਼ਤ ਚਾਹੁੰਦਾ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕ, ਹਰ ਹਰ ਵਾਲਮੀਕ ਜੀ, ਜੈ ਭੀਮ, ਜੈ ਭਾਰਤ ਜੀ।